ਦੋਸਤੋ, ਬਹੁਤ ਸਮਾਂ ਪਹਿਲਾਂ ਦੀ ਗੱਲ ਹੈ। ਇੱਕ ਛੋਟੇ ਜਿਹੇ ਪਿੰਡ ਵਿੱਚ ਸ਼ਮਸ ਉਦ-ਦੀਨ ਨਾਂ ਦਾ ਇੱਕ ਸੂਫੀ ਫਕੀਰ ਰਹਿੰਦਾ ਸੀ। ਉਹ ਇੱਕ ਮਹਾਨ ਗਿਆਨੀ ਸੀ, ਜਿਸ ਦੀਆਂ ਅੱਖਾਂ ਵਿੱਚ ਰੂਹਾਨੀ ਚਮਕ ਸੀ, ਜੋ ਹਰ ਹਨੇਰੇ ਨੂੰ ਰੋਸ਼ਨ ਕਰ ਦਿੰਦੀ ਸੀ। ਸ਼ਮਸ ਉਦ-ਦੀਨ ਨੂੰ ਲੋਕ ਰੱਬ ਦਾ ਆਸ਼ਿਕ ਕਹਿੰਦੇ ਸਨ, ਕਿਉਂਕਿ ਉਹ ਸਿਰਫ ਖੁਦਾ ਦੇ ਪਿਆਰ ਵਿੱਚ ਹੀ ਗਵਾਚਾ ਰਹਿੰਦਾ ਸੀ ਅਤੇ ਉਸ ਦੀਆਂ ਗੱਲਾਂ ਸੁਣ ਕੇ ਲੋਕ ਆਪਣੀ ਦੁਨੀਆ ਦੇ ਦੁੱਖਾਂ ਨੂੰ ਭੁੱਲ ਜਾਂਦੇ ਸਨ। ਉਸੇ ਪਿੰਡ ਵਿੱਚ ਇੱਕ ਹੋਰ ਬੰਦਾ ਸੀ, ਇਕਬਾਲ। ਉਹ ਇੱਕ ਬਹੁਤ ਵੱਡਾ ਵਪਾਰੀ ਸੀ ਅਤੇ ਬਹੁਤ ਧਨਵਾਨ ਸੀ। ਉਸ ਦੇ ਕੋਲ ਬਹੁਤ ਸਾਰੀ ਸੰਪਤੀ, ਮਹਿਲ ਅਤੇ ਵਪਾਰ ਸੀ, ਪਰ ਉਸ ਦੇ ਦਿਲ ਵਿੱਚ ਇੱਕ ਅਜੀਬ ਖਾਲੀਪਨ ਸੀ। ਉਹ ਹਮੇਸ਼ਾ ਸੋਚਦਾ ਸੀ ਕਿ ਜੀਵਨ ਦਾ ਅਸਲ ਖਜ਼ਾਨਾ ਕੀ ਹੈ। ਉਹ ਸਦਾ ਇਸ ਗੱਲ ਨੂੰ ਲੈ ਕੇ ਪਰੇਸ਼ਾਨ ਰਹਿੰਦਾ ਸੀ। ਇਕਬਾਲ ਨੇ ਸੁਣਿਆ ਸੀ ਕਿ ਸ਼ਮਸ ਉਦ-ਦੀਨ ਉਹ ਵਿਅਕਤੀ ਹਨ ਜੋ ਜੀਵਨ ਦੇ ਅਸਲ ਖਜ਼ਾਨੇ ਬਾਰੇ ਜਾਣਦੇ ਹਨ। ਇਸ ਲਈ ਉਹ ਸ਼ਮਸ ਉਦ-ਦੀਨ ਨੂੰ ਮਿਲਣ ਗਿਆ। ਉਸਨੇ ਸ਼ਮਸ ਉਦ-ਦੀਨ ਨੂੰ ਦਿਲ ਖੋਲ੍ਹ ਕੇ ਕਿਹਾ, ਸਾਈਂ, ਮੈਂ ਬਹੁਤ ਧੰਨਵਾਨ ਹਾਂ। ਮੇਰੇ ਕੋਲ ਹਰ ਚੀਜ਼ ਹੈ, ਸੋਨਾ, ਮਹਿਲ, ਸੰਪਤੀ, ਪਰ ਫਿਰ ਵੀ ਮੈਂ ਅਧੂਰਾ ਮਹਿਸੂਸ ਕਰਦਾ ਹਾਂ। ਕੀ ਤੁਸੀਂ ਮੈਨੂੰ ਦੱਸ ਸਕਦੇ ਹੋ ਕਿ ਅਸਲ ਖਜ਼ਾਨਾ ਕੀ ਹੈ? ਸ਼ਮਸ ਉਦ-ਦੀਨ ਨੇ ਉਸ ਨੂੰ ਧਿਆਨ ਨਾਲ ਸੁਣਿਆ ਅਤੇ ਫਿਰ ਹੌਲੀ-ਹੌਲੀ ਮੁਸਕਰਾਏ। ਉਹਨਾਂ ਨੇ ਕਿਹਾ ਕਿ ਜੇਕਰ ਤੂੰ ਅਸਲ ਖਜ਼ਾਨਾ ਲੱਭਣਾ ਚਾਹੁੰਦਾ ਹੈ ਤਾਂ ਤੈਨੂੰ ਇੱਕ ਯਾਤਰਾ ਤੇ ਜਾਣਾ ਪਵੇਗਾ। ਇਹ ਯਾਤਰਾ ਤੈਨੂੰ ਆਪਣੇ ਆਪ ਨੂੰ ਸਮਝਣ ਦਾ ਮੌਕਾ ਦੇਵੇਗੀ। ਇਕਬਾਲ ਨੇ ਫਟਾਫਟ ਕਿਹਾ, ਜੀ ਮੈਂ ਤਿਆਰ ਹਾਂ। ਸ਼ਮਸ ਉਦ-ਦੀਨ ਨੇ ਇਕਬਾਲ ਨੂੰ ਤਿੰਨ ਚਿੱਠੀਆਂ ਦਿੱਤੀਆਂ ਅਤੇ ਕਿਹਾ, ਜਦੋਂ ਤੂੰ ਪਹਿਲੇ ਸ਼ਹਿਰ ਵਿੱਚ ਪਹੁੰਚੇਗਾ ਤਾਂ ਪਹਿਲਾ ਪੱਤਰ ਖੋਲ੍ਹਣਾ। ਉਸ ਪੱਤਰ ਵਿੱਚ ਤੇਰੀ ਪਹਿਲੀ ਸਿੱਖਿਆ ਹੋਵੇਗੀ। ਜਦੋਂ ਤੂੰ ਦੂਜੇ ਸ਼ਹਿਰ ਵਿੱਚ ਪਹੁੰਚੇਗਾ ਤਾਂ ਦੂਜਾ ਪੱਤਰ ਖੋਲ੍ਹਣਾ ਅਤੇ ਜਦੋਂ ਤੂੰ ਤੀਜੀ ਮੰਜ਼ਿਲ ਤੇ ਪਹੁੰਚੇਗਾ ਤਾਂ ਤੀਜਾ ਪੱਤਰ ਖੋਲ੍ਹਣਾ। ਇਹ ਪੱਤਰ ਤੈਨੂੰ ਅਸਲ ਖਜ਼ਾਨੇ ਤੱਕ ਲੈ ਜਾਣਗੇ। ਇਕਬਾਲ ਨੇ ਉਹ ਚਿੱਠੀਆਂ ਆਪਣੀ ਚਾਦਰ ਵਿੱਚ ਰੱਖ ਲਈਆਂ ਅਤੇ ਯਾਤਰਾ ਤੇ ਨਿਕਲ ਪਿਆ। ਇਕਬਾਲ ਕਈ ਦਿਨਾਂ ਦੀ ਯਾਤਰਾ ਤੋਂ ਬਾਅਦ ਪਹਿਲੇ ਸ਼ਹਿਰ ਵਿੱਚ ਪਹੁੰਚਿਆ। ਇਹ ਸ਼ਹਿਰ ਚਾਂਦੀ ਅਤੇ ਸੋਨੇ ਦੇ ਵਪਾਰ ਲਈ ਮਸ਼ਹੂਰ ਸੀ। ਲੋਕ ਧਨ ਦੀ ਦੌੜ ਵਿੱਚ ਲੱਗੇ ਹੋਏ ਸਨ।
ਅਤੇ ਸਾਰਾ ਸ਼ਹਿਰ ਸਿਰਫ ਭੌਤਿਕ ਸੁੱਖ ਅਤੇ ਪੈਸੇ ਦੀ ਪਾਲਣਾ ਕਰ ਰਿਹਾ ਸੀ। ਇਕਬਾਲ ਨੇ ਪਹਿਲਾ ਪੱਤਰ ਖੋਲ੍ਹਿਆ, ਜਿਸ ਵਿੱਚ ਲਿਖਿਆ ਸੀ, ਸਬਰ ਅਤੇ ਸ਼ੁਕਰ, ਇਹ ਦੋਵੇਂ ਜੀਵਨ ਦੇ ਸਭ ਤੋਂ ਵੱਡੇ ਖਜ਼ਾਨੇ ਹਨ। ਜਿਹੜਾ ਮਨੁੱਖ ਸਬਰ ਕਰਦਾ ਹੈ, ਉਹ ਹਰ ਤਕਲੀਫ ਨੂੰ ਸਹਿ ਲਵੇਗਾ ਅਤੇ ਜਿਹੜਾ ਮਨੁੱਖ ਸ਼ੁਕਰ ਕਰਦਾ ਹੈ, ਉਹ ਰੱਬ ਦੇ ਨਜ਼ਦੀਕ ਪਹੁੰਚ ਜਾਂਦਾ ਹੈ। ਇਕਬਾਲ ਨੇ ਸੋਚਿਆ ਅਤੇ ਫਿਰ ਉਹ ਸਮਝ ਪਾਇਆ ਕਿ ਉਹ ਸਾਰੇ ਸਮੇਂ ਬਾਹਰੀ ਖਜ਼ਾਨੇ ਦੀ ਖੋਜ ਵਿੱਚ ਸੀ, ਪਰ ਅਸਲ ਖਜ਼ਾਨਾ ਤਾਂ ਸਬਰ ਅਤੇ ਸ਼ੁਕਰ ਵਿੱਚ ਸੀ। ਉਸਨੇ ਤੈਅ ਕਰ ਲਿਆ ਕਿ ਅਗਲੇ ਸਮੇਂ ਤੋਂ ਉਹ ਹਰ ਗੱਲ ਦਾ ਧੀਰਜ ਨਾਲ ਸਾਹਮਣਾ ਕਰੇਗਾ ਅਤੇ ਜੋ ਕੁਝ ਵੀ ਰੱਬ ਵੱਲੋਂ ਮਿਲੇ, ਉਸ ਦਾ ਸ਼ੁਕਰ ਅਦਾ ਕਰੇਗਾ। ਇਕਬਾਲ ਨੇ ਆਪਣਾ ਸਫ਼ਰ ਜਾਰੀ ਰੱਖਿਆ ਅਤੇ ਕਈ ਮਹੀਨਿਆਂ ਬਾਅਦ ਦੂਜੇ ਸ਼ਹਿਰ ਪਹੁੰਚਿਆ। ਇਹ ਸ਼ਹਿਰ ਇਸ਼ਕ ਅਤੇ shayari ਲਈ ਮਸ਼ਹੂਰ ਸੀ, ਜਿੱਥੇ ਲੋਕ ਆਪਣੇ ਦਿਲ ਦੀਆਂ ਭਾਵਨਾਵਾਂ ਨੂੰ ਕਵਿਤਾ ਅਤੇ shayari ਰਾਹੀਂ ਪੇਸ਼ ਕਰਦੇ ਸਨ। ਇਕਬਾਲ ਨੇ ਦੂਜਾ ਪੱਤਰ ਖੋਲ੍ਹਿਆ, ਜਿਸ ਵਿੱਚ ਲਿਖਿਆ ਸੀ, ਅਸਲ ਖਜ਼ਾਨਾ ਇਸ਼ਕ ਹਕੀਕੀ ਹੈ। ਜਿਹੜਾ ਮਨੁੱਖ ਖੁਦਾ ਦੇ ਇਸ਼ਕ ਵਿੱਚ ਗੁੰਮ ਹੋ ਜਾਂਦਾ ਹੈ, ਉਸ ਨੂੰ ਹਰ ਚੀਜ਼ ਵਿੱਚ ਖੁਦਾ ਦਾ ਰੂਪ ਦਿਸਦਾ ਹੈ। ਇਕਬਾਲ ਨੇ ਸੋਚਿਆ, ਮੈਂ ਸਦਾ ਹੀ ਦੁਨੀਆ ਦੇ ਪਿਆਰ ਵਿੱਚ ਖੋਇਆ ਰਿਹਾ, ਪਰ ਕੀ ਮੈਂ ਖੁਦਾ ਨਾਲ ਪਿਆਰ ਕੀਤਾ? ਉਸ ਨੇ ਮਹਿਸੂਸ ਕੀਤਾ ਕਿ ਜਦ ਤੱਕ ਮਨੁੱਖ ਰੱਬ ਦੇ ਪਿਆਰ ਵਿੱਚ ਨਹੀਂ ਖੋ ਜਾਂਦਾ, ਉਹ ਅਸਲ ਸੁੱਖ ਅਤੇ ਸ਼ਾਂਤੀ ਨੂੰ ਨਹੀਂ ਲੱਭ ਸਕਦਾ। ਇਕਬਾਲ ਨੇ ਆਪਣੀ ਯਾਤਰਾ ਜਾਰੀ ਰੱਖੀ ਅਤੇ ਤੀਜੇ ਸ਼ਹਿਰ ਪਹੁੰਚਿਆ, ਜੋ ਅਧਿਆਤਮਿਕਤਾ ਅਤੇ ਰੂਹਾਨੀ ਉੱਨਤੀ ਦਾ ਕੇਂਦਰ ਸੀ। ਇੱਥੇ ਲੋਕਾਂ ਦੀ ਕੋਈ ਸ਼ਾਨੋ ਸ਼ੌਕਤ ਜਾਂ ਭੌਤਿਕ ਸੰਪਤੀ ਨਹੀਂ ਸੀ। ਉਹ ਸਿਰਫ ਆਪਣੇ ਆਤਮਿਕ ਰੂਪ ਨੂੰ ਸਮਝਣ ਦੀ ਕੋਸ਼ਿਸ਼ ਕਰ ਰਹੇ ਸਨ। ਇਕਬਾਲ ਨੇ ਤੀਜਾ ਪੱਤਰ ਖੋਲ੍ਹਿਆ, ਜਿਸ ਵਿੱਚ ਲਿਖਿਆ ਸੀ, ਜੀਵਨ ਦਾ ਅਸਲੀ ਖਜ਼ਾਨਾ ਖੁਦ ਨੂੰ ਪਛਾਣਨਾ ਹੈ। ਜਦੋਂ ਤੂੰ ਆਪਣੇ ਅੰਦਰ ਦੇ ਰੱਬ ਨੂੰ ਪਛਾਣ ਲਵੇਂਗਾ, ਤਾਂ ਤੈਨੂੰ ਕਿਸੇ ਹੋਰ ਖਜ਼ਾਨੇ ਦੀ ਲੋੜ ਨਹੀਂ ਪਵੇਗੀ। ਇਕਬਾਲ ਨੇ ਜਾਣਿਆ ਕਿ ਉਹ ਸਾਰੇ ਸਮੇਂ ਬਾਹਰੀ ਚੀਜ਼ਾਂ ਦੇ ਪਿੱਛੇ ਦੌੜ ਰਿਹਾ ਸੀ, ਪਰ ਅਸਲ ਖਜ਼ਾਨਾ ਤਾਂ ਆਪਣੇ ਅੰਦਰ ਸੀ। ਉਸਨੇ ਫੈਸਲਾ ਕੀਤਾ ਕਿ ਉਹ ਆਪਣੀ ਰੂਹ ਨੂੰ ਜਾਣਨ ਅਤੇ ਖੁਦਾ ਦੀ ਰੂਹਾਨੀ ਰੋਸ਼ਨੀ ਨੂੰ ਲੱਭਣ ਦੀ ਕੋਸ਼ਿਸ਼ ਕਰੇਗਾ। ਇਕਬਾਲ ਵਾਪਸ ਸ਼ਮਸ ਉਦ ਦੀਨ ਦੇ ਕੋਲ ਪਹੁੰਚਿਆ ਅਤੇ ਮੁਸਕਰਾਉਂਦੇ ਹੋਏ ਕਿਹਾ, ਮੈਂ ਅਸਲੀ ਖਜ਼ਾਨਾ ਲੱਭ ਲਿਆ ਹੈ। ਸ਼ਮਸ ਉਦ ਦੀਨ ਨੇ ਮੁਸਕਰਾ ਕੇ ਦੇਖਿਆ ਅਤੇ ਆਖਿਆ, ਤੂੰ ਹਮੇਸ਼ਾ ਹੀ ਅਮੀਰ ਸੀ, ਪਰ ਹੁਣ ਤੂੰ ਅਸਲ ਅਮੀਰ ਬਣ ਚੁੱਕਾ ਹੈ। ਇਸ ਕਹਾਣੀ ਦੇ ਬਹੁਤ ਹੀ ਸੁੰਦਰ ਤੇ ਗਹਿਰੀ ਸੋਚ ਵਾਲੇ ਸਬਕ ਹਨ।
ਪਹਿਲਾ ਸਬਕ, ਸਬਰ ਅਤੇ ਸ਼ੁਕਰ। ਇਹ ਦੋ ਐਸੇ ਰਤਨ ਹਨ ਜਿਹੜੇ ਜਿਸ ਦੇ ਪਾਸ ਹੋਣ, ਉਹ ਹਮੇਸ਼ਾ ਅਮਨ ਅਤੇ ਖੁਸ਼ਹਾਲੀ ਵਿੱਚ ਰਹਿੰਦਾ ਹੈ। ਜੋ ਵਿਅਕਤੀ ਆਪਣੇ ਹਾਲਾਤਾਂ ਉੱਪਰ ਸਬਰ ਕਰ ਲੈਂਦਾ ਹੈ ਅਤੇ ਜੋ ਵੀ ਰੱਬ ਨੇ ਦਿੱਤਾ ਉਸ ਉੱਤੇ ਸ਼ੁਕਰ ਕਰਦਾ ਹੈ, ਉਹ ਹਮੇਸ਼ਾ ਆਤਮਿਕ ਅਮੀਰ ਰਹਿੰਦਾ ਹੈ। ਦੂਜਾ ਸਬਕ, ਇਸ਼ਕ ਹਕੀਕੀ। ਦੁਨਿਆਵੀ ਮੁਹੱਬਤਾਂ ਆਉਂਦੀਆਂ ਜਾਂਦੀਆਂ ਹਨ, ਪਰ ਖੁਦਾ ਦੀ ਮੁਹੱਬਤ ਉਹ ਹੈ ਜੋ ਸਦਾ ਰਹਿੰਦੀ ਹੈ। ਜਦੋਂ ਬੰਦਾ ਆਪਣੀ ਆਤਮਾ ਨੂੰ ਰੱਬ ਨਾਲ ਜੋੜ ਲੈਂਦਾ ਹੈ, ਉਹਨਾਂ ਲੋੜਾਂ ਤੋਂ ਆਜ਼ਾਦ ਹੋ ਜਾਂਦਾ ਹੈ ਜੋ ਦੁਨਿਆਵੀ ਨੇ। ਤੀਜਾ ਸਬਕ, ਆਪਣੇ ਆਪ ਨੂੰ ਪਛਾਣੋ। ਅਸਲ ਖਜ਼ਾਨਾ ਕਿਸੇ ਬਾਹਰੀ ਜ਼ਰੀਏ ਵਿੱਚ ਨਹੀਂ, ਨਾ ਹੀ ਕਿਸੇ ਧਨ ਦੌਲਤ ਵਿੱਚ, ਨਾ ਹੀ ਕਿਸੇ ਰੁਤਬੇ ਵਿੱਚ। ਇਹ ਤਾਂ ਮਨੁੱਖ ਦੀ ਆਪਣੀ ਅੰਦਰੂਨੀ ਦੁਨੀਆ ਵਿੱਚ ਮੌਜੂਦ ਹੁੰਦਾ ਹੈ। ਜੋ ਆਪਣੀ ਰੂਹ ਨੂੰ ਪਛਾਣ ਲੈਂਦਾ ਹੈ, ਉਹ ਖੁਦ ਖੁਦਾ ਨੂੰ ਪਛਾਣ ਲੈਂਦਾ ਹੈ। ਇਹ ਕਹਾਣੀ ਸਾਨੂੰ ਇਹ ਸਿਖਾਉਂਦੀ ਹੈ ਕਿ ਅਸਲ ਖਜ਼ਾਨਾ ਧਨ ਜਾਂ ਭੌਤਿਕ ਪਦਾਰਥ ਵਿੱਚ ਨਹੀਂ, ਬਲਕਿ ਅਧਿਆਤਮਿਕ ਉੱਨਤੀ ਅਤੇ ਆਪਣੇ ਆਪ ਨੂੰ ਪਛਾਣਨ ਵਿੱਚ ਹੈ। ਦੋਸਤੋ, ਉਮੀਦ ਕਰਦਾ ਹਾਂ ਅੱਜ ਦਾ ਇਹ Ruhani Safar ਤੁਹਾਨੂੰ ਬਹੁਤ ਪਸੰਦ ਆਇਆ ਹੋਵੇਗਾ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਰੱਬ ਰਾਖਾ।